ਮੇਰਾ ਨਾਮ ਕੰਚਨ ਹੈ ਤੇ ਮੈਂ ਇੱਕ ਹਾਈ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ। ਮੈਂ ਇੱਕ ਆਮ ਜਿਹੀ ਕੁੜੀ ਹਾਂ। ਦੌਲਤ ਸ਼ੋਹਰਤ ਹੋਣ ਦੇ ਬਾਵਜੂਦ ਵੀ ਮੇਰਾ ਦਿਲ ਆਮ ਜਿਹਾ ਹੈ। ਮੈਂ ਇੱਕ ਅਜਿਹੀ ਕੁੜੀ ਹਾਂ ਜਿਹੜੀ ਦੂਜੇ 'ਤੇ ਜ਼ੁਲਮ ਹੁੰਦੇ ਨਹੀਂ ਦੇਖ ਸਕਦੀ। ਇਹ ਕਹਾਣੀ ਮੇਰੇ ਘਰ ਦੀ ਇੱਕ ਨੌਕਰਾਣੀ ਦੀ ਹੈ, ਜਿਹੜੀ ਸਾਡੇ ਘਰ ਕੰਮ ਕਰਦੀ ਸੀ। ਸਾਡੇ ਘਰ ਇੱਕ ਸਤਾਰਾਂ ਸਾਲ ਦੀ ਨੌਕਰਾਣੀ ਸੀ, ਜਿਹੜੀ ਕਿ ਹਰ ਸਾਲ ਇੱਕ ਬੱਚੇ ਨੂੰ ਜਨਮ ਦੇ ਦਿੰਦੀ ਸੀ, ਜਦ ਕਿ ਉਸ ਦਾ ਵਿਆਹ ਵੀ ਨਹੀਂ ਹੋਇਆ ਸੀ। ਉਹ ਤਾਂ ਕੁਆਰੀ ਸੀ। ਜਦ ਮੇਰੀ ਮਾਂ ਉਸ ਨੂੰ ਪੁੱਛਦੀ ਕਿ ਦੱਸ ਇਹ ਪਾਪ ਕਿਸ ਨੇ ਕੀਤਾ ਹੈ, ਤਾਂ ਉਹ ਨੌਕਰਾਣੀ ਰੋਂਦੇ ਹੋਏ ਮੇਰੇ ਪਿਤਾ 'ਤੇ ਇਲਜ਼ਾਮ ਲਗਾਉਂਦੀ ਸੀ ਤੇ ਜਦ ਮੇਰੀ ਮਾਂ ਪਾਪਾ ਨੂੰ ਪੁੱਛਦੀ ਤਾਂ ਉਹ ਕਹਿੰਦੇ ਕਿ ਇਹ ਸਭ ਤਾਂ ਝੂਠ ਹੈ ਤੇ ਉਸ ਨੌਕਰਾਣੀ ਨੂੰ ਬਹੁਤ ਝਿੜਕਦੇ ਵੀ ਸਨ ਕਿ ਤੂੰ ਕਿਸੇ ਦਾ ਗੁਨਾਹ ਛੁਪਾਉਣ ਦੇ ਲਈ ਮੇਰੇ 'ਤੇ ਇਲਜ਼ਾਮ ਕਿਉਂ ਲਗਾ ਰਹੀ ਹੈ। ਫਿਰ ਨੌਕਰਾਣੀ ਕਹਿਣ ਲੱਗਦੀ ਕਿ ਸਾਹਿਬ ਸੱਚ ਕਹਿ ਰਹੇ ਹਨ ਕਿ ਮੈਂ ਉਹਨਾਂ 'ਤੇ ਇਲਜ਼ਾਮ ਹੀ ਲਗਾਇਆ ਸੀ। ਇਸ ਵਾਰ ਸਾਡੀ ਨੌਕਰਾਣੀ ਫਿਰ ਤੋਂ ਪ੍ਰੈਗਨੈਂਟ ਹੋਈ ਤਾਂ ਮੇਰੀ ਮਾਂ ਨੇ ਉਸ ਨੂੰ ਧੱਕੇ ਦੇ ਕੇ ਘਰ ਤੋਂ ਕੱਢ ਦਿੱਤਾ, ਕਿਉਂਕਿ ਉਹ ਫਿਰ ਤੋਂ ਮੇਰੇ ਪਿਤਾ ਜੀ 'ਤੇ ਇਲਜ਼ਾਮ ਲਗਾਉਣ ਵਾਲੀ ਸੀ। ਇੱਕ ਦਿਨ ਮੈਂ ਆਪਣੀ ਇੱਕ ਦੋਸਤ ਦੇ ਨਾਲ ਉਸ ਨੌਕਰਾਣੀ ਦੇ ਘਰ ਚਲੇ ਗਈ। ਪਰ ਉਸ ਨੌਕਰਾਣੀ ਦੀ ਹਾਲਤ ਦੇਖ ਕੇ ਮੈਂ ਤਾਂ ਹੈਰਾਨ ਰਹਿ ਗਈ, ਕਿਉਂਕਿ ਉਹ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਲੈ ਰਹੀ ਸੀ। ਮੈਨੂੰ ਉਸ 'ਤੇ ਤਰਸ ਆਇਆ। ਮੈਂ ਉਸ ਨੂੰ ਆਪਣੇ ਨਾਲ ਹਸਪਤਾਲ ਲੈ ਗਈ, ਪਰ ਉਸ ਵਕਤ ਮੇਰੀ ਰੂਹ ਕੰਬ ਗਈ ਜਿਸ ਵਕਤ ਡਾਕਟਰ ਨੇ ਪੁਲਿਸ ਨੂੰ ਬੁਲਾਇਆ। ਮੈਂ ਅੱਜ ਜਦ ਕਾਲਜ ਤੋਂ ਘਰ ਆਈ ਤਾਂ ਸਾਡੀ ਨੌਕਰਾਣੀ, ਜਿਸ ਦਾ ਨਾਮ ਸ਼ੀਲਾ ਸੀ, ਦੀਆਂ ਚੀਕਾਂ ਸੁਣ ਕੇ ਮੇਰਾ ਦਿਲ ਦਹਿਲ ਗਿਆ, ਕਿਉਂਕਿ ਮੇਰੀ ਮਾਂ ਉਸ ਨੂੰ ਧੱਕੇ ਦੇ ਕੇ ਘਰ ਤੋਂ ਬਾਹਰ ਕੱਢ ਰਹੀ ਸੀ। ਮੈਂ ਜਲਦੀ ਨਾਲ ਅੱਗੇ ਵਧੀ ਤੇ ਉਸ ਨੂੰ ਗਿਰਦੀ ਹੋਈ ਨੂੰ ਆਪਣੇ ਹੱਥਾਂ ਨਾਲ ਸੰਭਾਲ ਲਿਆ ਸੀ। ਮਾਂ ਕਿਸੇ ਮਜ਼ਲੂਮ 'ਤੇ ਕਿਵੇਂ ਜ਼ੁਲਮ ਕਰ ਸਕਦੀ ਸੀ? ਇਹ ਕਿਹੜਾ ਤਰੀਕਾ ਹੈ ਤੇ ਕਿੱਥੋਂ ਦਾ ਇਨਸਾਫ ਹੈ? ਮੈਂ ਆਪਣੀ ਮਾਂ ਨੂੰ ਘੂਰਦੇ ਹੋਏ ਉਹਨਾਂ ਨੂੰ ਸਵਾਲ ਕੀਤਾ। ਉਹ ਚੀਕਦੇ ਚਿੱਲਾਉਂਦੇ ਹੋਏ ਕਹਿਣ ਲੱਗੀ ਕਿ ਬੱਸ, ਹੁਣ ਬਹੁਤ ਹੋ ਗਿਆ। ਮੈਂ ਹੁਣ ਹੋਰ ਇਸ ਕੁੜੀ ਨੂੰ ਇਸ ਘਰ ਵਿੱਚ ਬਰਦਾਸ਼ਤ ਨਹੀਂ ਕਰ ਸਕਦੀ। ਮੈਂ ਹੁਣ ਇਸ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦੀ, ਕਿਉਂਕਿ ਅੱਜ ਤਾਂ ਇਸ ਨੇ ਹੱਦ ਹੀ ਕਰ ਦਿੱਤੀ ਹੈ। ਇਸ ਨੇ ਸਾਡੇ ਘਰ ਦੀ ਇੱਜ਼ਤ ਨੂੰ ਖਾਕ ਵਿੱਚ ਮਿਲਾਉਣ ਦੀ ਸੋਚ ਲਈ ਹੈ। ਇਹ ਤਾਂ ਜਿਸ ਥਾਲੀ ਵਿੱਚ ਖਾਂਦੀ ਹੈ, ਉਸੇ ਵਿੱਚ ਛੇਦ ਕਰਦੀ ਹੈ। ਜਾ, ਨਿਕਲ ਜਾ ਇੱਥੋਂ, ਇਸ ਘਰ 'ਚੋਂ। ਮਾਂ ਨੇ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਸੀ। ਮੈਂ ਕਿਹਾ, ਮਾਂ, ਇਸ ਵਿਚਾਰੀ ਦਾ ਕੀ ਕਸੂਰ ਹੈ? ਤਾਂ ਮਾਂ ਕਹਿਣ ਲੱਗੀ ਕਿ ਬੇਟਾ, ਤੂੰ ਨਹੀਂ ਜਾਣਦੀ ਇਹਨਾਂ ਲੋਕਾਂ ਨੂੰ, ਕਿਵੇਂ ਕਿਵੇਂ ਦੇ ਖੇਲ ਖੇਲ ਕੇ ਸਾਡੇ ਅਮੀਰਾਂ ਦੇ ਸਿਰ 'ਤੇ ਆਪਣਾ ਬੋਝ ਪਾ ਦਿੰਦੇ ਹਨ ਤੇ ਬਸ ਇਸ ਤੋਂ ਅੱਗੇ ਮੈਂ ਤੈਨੂੰ ਕੁਝ ਨਹੀਂ ਦੱਸ ਸਕਦੀ। ਮੈਂ ਨਾਰਾਜ਼ ਹੋ ਕੇ ਆਪਣੇ ਕਮਰੇ ਵਿੱਚ ਚਲੀ ਗਈ ਸੀ। ਮੈਂ ਸੋਚ ਰਹੀ ਸੀ ਕਿ ਆਖਿਰ ਉਸ ਕੁੜੀ ਦਾ ਕੀ ਕਸੂਰ ਸੀ, ਮੈਨੂੰ ਬਿਲਕੁਲ ਵੀ ਪਤਾ ਨਹੀਂ ਸੀ। ਮੈਂ ਲੁਕ ਕੇ ਮਾਂ ਤੇ ਘਰ ਦੇ ਦੂਜੇ ਨੌਕਰਾਂ ਦੀਆਂ ਗੱਲਾਂ ਸੁਣਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਿਸੇ ਬੱਚੇ ਦੇ ਬਾਰੇ ਗੱਲ ਕਰ ਰਹੇ ਸਨ। ਆਖਿਰ ਕੀ ਗੱਲ ਸੀ? ਉਸ ਵਕਤ ਵੀ ਮਾਂ ਮੈਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਲੱਗਣ ਦੇਣਾ ਚਾਹੁੰਦੀ ਸੀ ਤੇ ਅੱਜ ਵੀ ਮਾਂ ਦਾ ਵਿਵਹਾਰ ਉਸੇ ਤਰ੍ਹਾਂ ਹੀ ਸੀ। ਮੈਨੂੰ ਬਹੁਤ ਫਿਕਰ ਹੋਣ ਲੱਗੀ ਸੀ। ਉਹ ਮਾਸੂਮ ਕੁੜੀ ਅਜਿਹਾ ਵੀ ਕੀ ਕਰ ਸਕਦੀ ਹੈ? ਮੈਂ ਸੋਚਿਆ ਕਿ ਮੈਨੂੰ ਆਪਣੇ ਘਰ ਦੇ ਦੂਜੇ ਨੌਕਰਾਂ ਤੋਂ ਪੁੱਛਗਿੱਛ ਕਰਨੀ ਹੋਵੇਗੀ, ਸ਼ਾਇਦ ਕੋਈ ਰਸਤਾ ਨਿਕਲ ਜਾਵੇ ਤਾਂ ਕਿ ਮੈਂ ਉਸ ਕੁੜੀ ਦੀ ਮਦਦ ਕਰ ਸਕਾਂ।
ਕਿਉਂਕਿ ਉਹ ਗਰੀਬ ਆਪਣੀ ਮਾਂ ਦੀ ਜਗ੍ਹਾ ਇਸ ਘਰ ਵਿੱਚ ਬਚਪਨ ਤੋਂ ਹੀ ਕੰਮ ਕਰਦੀ ਹੈ। ਅਗਲੇ ਦਿਨ ਜਦ ਇੱਕ ਨੌਕਰਾਣੀ ਮੇਰੇ ਕਮਰੇ ਵਿੱਚ ਆਈ ਤਾਂ ਮੈਂ ਉਸ ਨੂੰ ਕਿਹਾ ਕਿ ਸੁਣੋ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਨੌਕਰਾਣੀ ਕਹਿਣ ਲੱਗੀ, ਜੀ ਛੋਟੀ ਮਾਲਕਣ, ਦੱਸੋ ਕੀ ਗੱਲ ਹੈ? ਮੈਂ ਕਿਹਾ ਕਿ ਤੂੰ ਤਾਂ ਚੰਗੀ ਤਰ੍ਹਾਂ ਜਾਣਦੀ ਐ ਕਿ ਮੈਂ ਆਪਣੀ ਮਾਂ ਦੀ ਤਰ੍ਹਾਂ ਦਾ ਖੜੂਸ ਬਿਲਕੁਲ ਵੀ ਨਹੀਂ ਹਾਂ। ਮੈਨੂੰ ਤੂੰ ਇਹ ਦੱਸ ਕਿ ਸ਼ੀਲਾ ਨੂੰ ਇਸ ਘਰ ਵਿੱਚੋਂ ਕਿਉਂ ਕੱਢਿਆ ਗਿਆ ਹੈ? ਉਹ ਨੌਕਰਾਣੀ ਮੇਰੀਆਂ ਗੱਲਾਂ ਸੁਣ ਕੇ ਘਬਰਾਉਂਦੇ ਹੋਏ ਮੇਰੇ ਤੋਂ ਨਜ਼ਰਾਂ ਚੁਰਾਉਣ ਲੱਗੀ। ਮੈਂ ਉਸ ਨੂੰ ਤਸੱਲੀ ਦਿੰਦੇ ਹੋਏ ਕਿਹਾ ਕਿ ਤੂੰ ਘਬਰਾ ਨਾ, ਤੈਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤਾਂ ਉਹ ਨੌਕਰਾਣੀ ਕਹਿਣ ਲੱਗੀ, ਛੋਟੀ ਮਾਲਕਣ, ਸ਼ੀਲਾ ਨੇ ਪਹਿਲਾਂ ਵੀ ਇੱਕ ਬੱਚੇ ਨੂੰ ਜਨਮ ਦਿੱਤਾ ਹੈ ਤੇ ਹੁਣ ਉਹ ਫਿਰ ਤੋਂ ਪ੍ਰੈਗਨੈਂਟ ਹੈ, ਜਦ ਕਿ ਉਹ ਕੁਆਰੀ ਹੈ, ਉਸ ਦਾ ਵਿਆਹ ਨਹੀਂ ਹੋਇਆ ਹੈ, ਉਸ ਦੀ ਉਮਰ ਵੀ ਕਿੰਨੀ ਛੋਟੀ ਹੈ, ਨਾਬਾਲਗ ਕੁੜੀ ਹੈ ਤੇ ਮਾਲਕਣ ਉਹ ਘਰ ਦੇ ਹੀ ਕਿਸੇ ਨੌਕਰ ਨਾਲ ਮੂੰਹ ਕਾਲਾ ਕਰਵਾ ਕੇ ਆਈ ਹੈ। ਉਸ ਦੀ ਗੱਲ 'ਤੇ ਮੈਂ ਹੈਰਾਨ ਹੋ ਗਈ ਸੀ ਤੇ ਮੇਰਾ ਮੂੰਹ ਖੁੱਲ੍ਹਾ ਦਾ ਖੁੱਲ੍ਹਾ ਹੀ ਰਹਿ ਗਿਆ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਜਾ ਤੇ ਕਿਸੇ ਨੂੰ ਵੀ ਇਸ ਬਾਰੇ ਨਾ ਦੱਸੀਂ ਕਿ ਮੈਂ ਤੈਨੂੰ ਸ਼ੀਲਾ ਦੇ ਬਾਰੇ ਪੁੱਛਿਆ ਸੀ। ਉਹ ਨੌਕਰਾਣੀ ਤਾਂ ਉੱਥੋਂ ਚਲੇ ਗਈ ਸੀ, ਪਰ ਮੈਂ ਬੇਚੈਨ ਹੋ ਰਹੀ ਸੀ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਜਦ ਕਿ ਮੇਰੀ ਉਮਰ ਤੇ ਉਸ ਕੁੜੀ ਦੀ ਉਮਰ ਵਿੱਚ ਪੰਜ ਸਾਲ ਦਾ ਫਰਕ ਸੀ। ਉਹ ਮੈਨੂੰ ਦੀਦੀ ਕਹਿ ਕੇ ਬੁਲਾਉਂਦੀ ਸੀ। ਖੈਰ, ਮਾਂ ਦੇ ਡਰ ਦੀ ਵਜ੍ਹਾ ਕਰਕੇ ਮੈਂ ਆਪਣਾ ਪੂਰਾ ਧਿਆਨ ਪੜ੍ਹਾਈ ਵਿੱਚ ਲਗਾਇਆ ਹੋਇਆ ਸੀ। ਉਹਨਾਂ ਦਿਨਾਂ ਵਿੱਚ ਹੀ ਮੇਰੀ ਕਾਲਜ ਵਿੱਚ ਇੱਕ ਬਹੁਤ ਹੀ ਚੰਗੇ ਤੇ ਪੜ੍ਹੇ ਲਿਖੇ ਮੁੰਡੇ ਨਾਲ ਦੋਸਤੀ ਹੋ ਗਈ, ਜਿਹੜਾ ਬਹੁਤ ਹੀ ਸਮਝਦਾਰ ਤੇ ਅਕਲਮੰਦ ਮੁੰਡਾ ਸੀ। ਉਹ ਹਮੇਸ਼ਾ ਤੋਂ ਹੀ ਦੁਨੀਆ ਵਿੱਚ ਹੋਣ ਵਾਲੇ ਜ਼ੁਲਮ, ਸਿਤਮ ਤੇ ਗਲਤ ਦੇ ਖਿਲਾਫ ਸੀ। ਉਹ ਕਿਸੇ 'ਤੇ ਜ਼ੁਲਮ ਹੁੰਦੇ ਨਹੀਂ ਦੇਖ ਸਕਦਾ ਸੀ। ਜਦ ਉਹ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦਾ ਸੀ ਤਾਂ ਮੈਨੂੰ ਬਹੁਤ ਚੰਗਾ ਲੱਗਦਾ ਸੀ ਕਿ ਅੱਜ ਵੀ ਦੁਨੀਆ ਵਿੱਚ ਅਜਿਹੇ ਲੋਕ ਹਨ ਜਿਹੜੇ ਅਜਿਹੀ ਸੋਚ ਰੱਖਦੇ ਹਨ ਤੇ ਜ਼ੁਲਮ ਦੇ ਖਿਲਾਫ ਲੜਦੇ ਹਨ। ਹੌਲੀ-ਹੌਲੀ ਸਾਡੀ ਦੋਸਤੀ ਹੋਰ ਗੂੜ੍ਹੀ ਹੁੰਦੀ ਚਲੀ ਗਈ। ਇੱਕ ਦਿਨ ਜਦ ਮੈਂ ਉਸ ਨੂੰ ਨਿਊਜ਼ ਚੈਨਲ 'ਤੇ ਦੇਖਿਆ ਤਾਂ ਮੈਂ ਚੌਂਕ ਗਈ ਤੇ ਇਹ ਤਾਂ ਉਹੀ ਮੁੰਡਾ ਹੈ ਰਿਹਾਨ। ਅਗਲੀ ਸਵੇਰ ਕਾਲਜ ਵਿੱਚ ਮੈਂ ਉਸ ਨੂੰ ਪੁੱਛਿਆ ਕਿ ਕੀ ਗੱਲ ਹੈ, ਤੂੰ ਹੁਣ ਚੈਨਲ 'ਤੇ ਵੀ ਆਉਣ ਲੱਗੇ ਹੋ ਤੇ ਤੂੰ ਮੈਨੂੰ ਦੱਸਿਆ ਵੀ ਨਹੀਂ। ਰਿਹਾਨ ਮੁਸਕਰਾਇਆ ਤੇ ਕਹਿਣ ਲੱਗਿਆ ਕਿ ਅਸਲ ਵਿੱਚ ਉਹ ਚੈਨਲ ਤਾਂ ਮੇਰੇ ਚਾਚੇ ਦਾ ਹੈ ਤੇ ਪਹਿਲਾਂ ਵੀ ਉਹ ਕਈ ਵਾਰ ਉਸ ਚੈਨਲ 'ਤੇ ਪ੍ਰੋਗਰਾਮ ਕਰਦਾ ਰਿਹਾ ਹੈ। ਰਿਹਾਨ ਜ਼ਿਆਦਾਤਰ ਔਰਤਾਂ 'ਤੇ ਹੋਏ ਜ਼ੁਲਮ 'ਤੇ ਗੱਲ ਕਰਿਆ ਕਰਦਾ ਸੀ। ਇੱਕ ਦਿਨ ਮੈਂ ਕਾਲਜ ਤੋਂ ਵਾਪਸ ਆ ਰਹੀ ਸੀ ਕਿ ਅਚਾਨਕ ਮੈਨੂੰ ਬਾਜ਼ਾਰ ਵਿੱਚ ਸ਼ੀਲਾ ਨਜ਼ਰ ਆਈ। ਮੈਂ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਸੋਚਿਆ ਉਸ ਨਾਲ ਕੁਝ ਦੇਰ ਗੱਲਬਾਤ ਕਰ ਲਵਾਂਗੀ, ਕਾਫੀ ਵਕਤ ਹੋ ਗਿਆ ਹੈ, ਮੈਂ ਤਾਂ ਉਸ ਨੂੰ ਪਲਟ ਕੇ ਕਦੇ ਦੇਖਿਆ ਵੀ ਨਹੀਂ। ਆਖਰਕਾਰ ਉਸ ਦੇ ਤੇ ਮੇਰੇ ਵਿੱਚ ਕਾਫੀ ਚੰਗਾ ਵਕਤ ਜੋ ਗੁਜ਼ਰਿਆ ਸੀ, ਮੈਂ ਉਸ ਦੇ ਪਿੱਛੇ-ਪਿੱਛੇ ਚੱਲ ਪਈ। ਉਸ ਨੂੰ ਨਹੀਂ ਪਤਾ ਸੀ ਕਿ ਮੈਂ ਉਸ ਦੇ ਪਿੱਛੇ ਆ ਰਹੀ ਹਾਂ।
ਉਹ ਆਪਣੇ ਘਰ ਦੇ ਅੰਦਰ ਦਾਖਲ ਹੋ ਗਈ। ਉਸ ਵਿਚਾਰੀ ਦਾ ਘਰ ਬਹੁਤ ਛੋਟਾ ਜਿਹਾ ਸੀ ਤੇ ਘਰ ਵਿੱਚ ਦੋ ਮੰਜੇ ਸਨ ਤੇ ਜ਼ਰੂਰਤ ਮੁਤਾਬਿਕ ਥੋੜ੍ਹੇ ਜਿਹੇ ਬਰਤਨ ਤੇ ਕੱਪੜੇ ਵੀ ਇੱਕ ਪਾਸੇ ਗਠੜੀ ਵਿੱਚ ਬੰਨ੍ਹ ਕੇ ਰੱਖੇ ਹੋਏ ਸਨ। ਪਤਾ ਨਹੀਂ ਲੋਕ ਕਿਸ ਤਰ੍ਹਾਂ ਜ਼ਿੰਦਗੀ ਦਾ ਗੁਜ਼ਾਰਾ ਕਰਦੇ ਹਨ, ਇੰਨੀ ਗਰਮੀ ਤੇ ਉੱਪਰੋਂ ਹੌਲੀ-ਹੌਲੀ ਚੱਲਣ ਵਾਲਾ ਪੱਖਾ। ਫਿਰ ਮੇਰੀ ਨਜ਼ਰ ਸਾਹਮਣੇ ਪਏ ਮੰਜੇ 'ਤੇ ਗਈ। ਉਸ ਉੱਤੇ ਸ਼ਾਇਦ ਉਸ ਦੀ ਬੁੱਢੀ ਮਾਂ ਪਈ ਸੀ, ਜਿਹੜੀ ਕਿ ਬਾਰ-ਬਾਰ ਖੰਘ ਰਹੀ ਸੀ। ਥੋੜ੍ਹੀ ਦੇਰ ਵੀ ਉਸ ਨੂੰ ਆਰਾਮ ਨਹੀਂ ਆ ਰਿਹਾ ਸੀ। ਸ਼ੀਲਾ ਉਹਨਾਂ ਦੀ ਦੇਖਭਾਲ ਕਰਨ ਵਿੱਚ ਲੱਗੀ ਹੋਈ ਸੀ। ਕਦੇ ਉਹਨਾਂ ਨੂੰ ਪਾਣੀ ਪਿਲਾਉਂਦੀ ਤੇ ਕਦੇ ਪਿੱਠ ਥਪਥਪਾਉਂਦੀ। ਮੇਰੀ ਤਾਂ ਕੁਝ ਸਮਝ ਨਹੀਂ ਆ ਰਿਹਾ ਸੀ, ਜੋ ਕੁਝ ਮੈਂ ਦੇਖ ਰਹੀ ਸੀ ਕੀ ਇਹ ਸੱਚ ਸੀ ਜਾਂ ਜੋ ਕੁਝ ਉਸ ਦਿਨ ਘਰ ਵਿੱਚ ਹੋਇਆ ਉਹ ਸੱਚ ਸੀ, ਕਿਉਂਕਿ ਉਸ ਦਿਨ ਦਾ ਮੰਜ਼ਰ ਤਾਂ ਕੁਝ ਹੋਰ ਹੀ ਸਾਬਿਤ ਕਰ ਰਿਹਾ ਸੀ, ਪਰ ਇੱਥੇ ਤਾਂ ਉਸ ਵਿਚਾਰੀ ਦੀ ਹਾਲਤ ਦੇਖ ਕੇ ਕੁਝ ਹੋਰ ਹੀ ਸਮਝ ਆ ਰਿਹਾ ਸੀ। ਜਿਵੇਂ ਹੀ ਮੇਰੀ ਨਜ਼ਰ ਸ਼ੀਲਾ ਦੇ ਪੇਟ 'ਤੇ ਗਈ ਤਾਂ ਮੈਂ ਦੰਗ ਰਹਿ ਗਈ। ਉਹ ਤਾਂ ਸੱਚਮੁੱਚ ਹੀ ਪ੍ਰੈਗਨੈਂਟ ਸੀ। ਜਦ ਮੈਂ ਸ਼ੀਲਾ ਨੂੰ ਆਵਾਜ਼ ਦਿੱਤੀ ਤਾਂ ਉਹ ਘਬਰਾ ਕੇ ਪਿੱਛੇ ਦੇਖਣ ਲੱਗੀ ਤੇ ਕਹਿਣ ਲੱਗੀ, ਦੀਦੀ, ਤੁਸੀਂ ਇੱਥੇ ਮੇਰੇ ਘਰ ਵਿੱਚ? ਮੈਂ ਕਿਹਾ, ਹਾਂ, ਤਾਂ ਮੈਂ ਕੀ ਇੱਥੇ ਨਹੀਂ ਆ ਸਕਦੀ? ਉਹ ਕਹਿਣ ਲੱਗੀ, ਹਾਂ, ਆ ਸਕਦੇ ਹੋ, ਜ਼ਰੂਰ ਆ ਸਕਦੇ ਹੋ। ਫਿਰ ਸ਼ੀਲਾ ਮੈਨੂੰ ਹੱਥ ਤੋਂ ਫੜ ਕੇ ਅੰਦਰ ਲੈ ਗਈ, ਮੰਜੇ 'ਤੇ ਬਿਠਾਇਆ ਤੇ ਆਪਣੇ ਹੱਥ ਨਾਲ ਪੱਖਾ ਝੱਲਣ ਲੱਗੀ ਤੇ ਕਹਿਣ ਲੱਗੀ ਕਿ ਦੀਦੀ, ਇੰਨੀ ਗਰਮੀ ਵਿੱਚ ਤੁਸੀਂ ਇੱਥੇ ਕਿਉਂ ਆ ਗਏ ਹੋ? ਮੈਨੂੰ ਤਾਂ ਲੱਗਿਆ ਸੀ ਕਿ ਮਾਲਕਣ ਦੀ ਤਰ੍ਹਾਂ ਤੁਸੀਂ ਵੀ ਮੈਨੂੰ ਹੀ ਕਸੂਰਵਾਰ ਸਮਝਦੇ ਹੋਵੋਗੇ। ਕੀ ਤੁਹਾਨੂੰ ਲੱਗਦਾ ਹੈ ਕਿ ਮੈਂ ਉਸ ਘਰ ਦੇ ਨੌਕਰ ਦੇ ਨਾਲ ਕੁਝ ਗਲਤ ਕੀਤਾ ਸੀ? ਮੈਂ ਹੈਰਾਨਗੀ ਨਾਲ ਉਸ ਦੇ ਪੇਟ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਫਿਰ ਇਹ ਕੀ ਹੈ? ਉਹ ਮੁਸਕਰਾ ਪਈ ਤੇ ਕਹਿਣ ਲੱਗੀ ਕਿ ਹਾਂ, ਇਹ ਸੱਚ ਹੈ ਕਿ ਮੈਂ ਇਸ ਤੋਂ ਪਹਿਲਾਂ ਵੀ ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਮੈਂ ਤਾਂ ਚੌਂਕ ਹੀ ਗਈ ਸੀ ਕਿ ਇਹ ਸਤਾਰਾਂ ਸਾਲ ਦੀ ਕੁੜੀ ਕਿਹਨਾਂ ਚੱਕਰਾਂ ਵਿੱਚ ਪੈ ਗਈ ਹੈ। ਸ਼ੀਲਾ ਕਹਿਣ ਲੱਗੀ ਕਿ ਤੁਸੀਂ ਇੱਕ ਵਾਰ ਮੇਰੀ ਮਾਂ ਦੀ ਇਸ ਹਾਲਤ 'ਤੇ ਨਜ਼ਰ ਪਾਓ, ਕੀ ਤੁਹਾਨੂੰ ਨਹੀਂ ਲੱਗਦਾ ਕਿ ਮੈਂ ਬਹੁਤ ਮਜਬੂਰ ਵੀ ਹੋ ਸਕਦੀ ਹਾਂ? ਮੈਂ ਫਿਰ ਤੋਂ ਹੈਰਾਨ ਹੋ ਗਈ। ਉਸ ਦੀਆਂ ਅੱਧ ਅਧੂਰੀਆਂ ਗੱਲਾਂ, ਪਤਾ ਨਹੀਂ ਉਹ ਕਿਸ ਗੱਲ ਦਾ ਇਸ਼ਾਰਾ ਦੇ ਰਹੀ ਸੀ। ਮੈਂ ਕਿਹਾ ਕਿ ਮੈਂ ਸੁਣਿਆ ਹੈ ਕਿ ਤੂੰ ਘਰ ਦੇ ਹੀ ਕਿਸੇ ਨੌਕਰ ਦੇ ਨਾਲ ਇਹ ਪਾਪ ਕੀਤਾ ਹੈ। ਮੇਰੀਆਂ ਅੱਖਾਂ ਵਿੱਚ ਹਜ਼ਾਰਾਂ ਸਵਾਲ ਸਨ। ਉਹ ਮੇਰੀ ਗੱਲ ਸੁਣ ਕੇ ਬੋਲੀ, ਹਾਂ, ਅਸੀਂ ਗਰੀਬ ਹੋਰ ਕਰ ਵੀ ਕੀ ਸਕਦੇ ਹਾਂ, ਸਾਨੂੰ ਤਾਂ ਆਦਤ ਹੈ ਜ਼ੁਲਮ ਸਹਿਣ ਦੀ, ਪਰ ਸੱਚਾਈ ਤੁਹਾਡੇ ਵਰਗੇ ਲੋਕ ਸਹਿ ਨਹੀਂ ਸਕਦੇ। ਮੈਨੂੰ ਤਾਂ ਲੱਗਿਆ ਸੀ ਕਿ ਤੁਸੀਂ ਮੇਰੇ ਦੁੱਖ ਵਿੱਚ ਸ਼ਾਮਲ ਹੋਣ ਆਏ ਹੋ, ਪਰ ਤੁਹਾਡੇ ਦਿਲ ਵਿੱਚ ਵੀ ਉਹੀ ਸਭ ਕੁਝ ਹੈ। ਆਖਿਰ ਤੁਹਾਡੇ ਵਿੱਚ ਵੀ ਤਾਂ ਉਹਨਾਂ ਅਮੀਰਾਂ ਦਾ ਹੀ ਖੂਨ ਹੈ। ਮੈਂ ਉਸ ਨੂੰ ਰੋਂਦੇ ਹੋਏ ਦੇਖਿਆ ਤੇ ਕਿਹਾ ਕਿ ਸ਼ੀਲਾ, ਗੱਲ ਇਹ ਨਹੀਂ ਹੈ। ਮੈਂ ਇੱਥੇ ਇਸ ਇਰਾਦੇ ਨਾਲ ਬਿਲਕੁਲ ਨਹੀਂ ਆਈ ਹਾਂ ਕਿ ਤੇਰੇ 'ਤੇ ਇਲਜ਼ਾਮ ਲਗਾਵਾਂ। ਮੈਂ ਤੇਰਾ ਦਿਲ ਦੁਖਾਉਣਾ ਨਹੀਂ ਚਾਹੁੰਦੀ। ਮੈਂ ਤਾਂ ਸਿਰਫ਼ ਸੱਚ ਜਾਣਨਾ ਚਾਹੁੰਦੀ ਹਾਂ। ਸ਼ੀਲਾ ਕਹਿਣ ਲੱਗੀ ਕਿ ਤੁਸੀਂ ਜਾਣਨਾ ਚਾਹੁੰਦੇ ਹੋ ਨਾ, ਤਾਂ ਸਬਰ ਕਰੋ, ਵਕਤ ਤੇ ਹਾਲਾਤ ਤੁਹਾਨੂੰ ਸਾਰੀ ਸੱਚਾਈ ਦੱਸ ਦੇਣਗੇ।
ਹੁਣ ਇਹ ਵਕਤ ਸਹੀ ਨਹੀਂ ਹੈ, ਕਿਉਂਕਿ ਸੱਚਾਈ ਜਾਣਨ ਲਈ ਬਹੁਤ ਵੱਡਾ ਦਿਲ ਚਾਹੀਦਾ ਹੈ। ਤੁਹਾਨੂੰ ਮੇਰੀ ਵਜ੍ਹਾ ਨਾਲ ਕੋਈ ਤਕਲੀਫ਼ ਪਹੁੰਚੇ, ਮੈਂ ਇਹ ਹਰਗਿਜ਼ ਬਰਦਾਸ਼ਤ ਨਹੀਂ ਕਰ ਸਕਾਂਗੀ। ਤੁਸੀਂ ਤਾਂ ਜਾਣਦੇ ਹੋ ਕਿ ਆਪਣੀ ਦੋਸਤੀ ਮਾਲਕ ਅਤੇ ਮਾਲਕਣ ਦੋਨਾਂ ਨੂੰ ਹੀ ਪਸੰਦ ਨਹੀਂ ਹੈ। ਉਹ ਸ਼ੁਰੂ ਤੋਂ ਹੀ ਤੁਹਾਨੂੰ ਤੇ ਮੈਨੂੰ ਦੂਰ ਕਰਨਾ ਚਾਹੁੰਦੇ ਸਨ, ਪਰ ਕੁਦਰਤ ਨੇ ਸਾਡਾ ਸਾਥ ਤੇ ਦੋਸਤੀ ਇਸੇ ਵਜ੍ਹਾ ਨਾਲ ਰੱਖੀ ਹੋਵੇਗੀ। ਮੈਂ ਇਹ ਸੋਚ ਵੀ ਨਹੀਂ ਸਕਦੀ ਸੀ। ਉਸ ਦੀਆਂ ਅੱਧੀਆਂ ਅਧੂਰੀਆਂ ਗੱਲਾਂ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਵਿੱਚ ਪਾ ਰਹੀਆਂ ਸਨ। ਜਦ ਮੈਂ ਚੁੱਪਚਾਪ ਉੱਥੋਂ ਜਾਣ ਲੱਗੀ ਤਾਂ ਪਿੱਛੋਂ ਮੈਨੂੰ ਜ਼ੋਰਦਾਰ ਚੀਕਣ ਦੀ ਆਵਾਜ਼ ਆਈ। ਜਦ ਮੈਂ ਪਲਟ ਕੇ ਦੇਖਿਆ ਤਾਂ ਮੈਂ ਚੀਕ ਪਈ। ਸ਼ੀਲਾ ਇੱਕਦਮ ਚੱਕਰ ਖਾ ਕੇ ਨੀਚੇ ਜ਼ਮੀਨ 'ਤੇ ਡਿੱਗ ਪਈ ਸੀ। ਉਹ ਦਰਦ ਨਾਲ ਚਿੱਲਾ ਰਹੀ ਸੀ ਤੇ ਫਿਰ ਉਹ ਬੇਹੋਸ਼ ਹੋ ਗਈ। ਮੈਂ ਭੱਜ ਕੇ ਉਸ ਕੋਲ ਗਈ ਤੇ ਕਿਹਾ, "ਸ਼ੀਲਾ, ਆਪਣੀਆਂ ਅੱਖਾਂ ਖੋਲ੍ਹ।" ਪਰ ਉਸ ਨੂੰ ਤਾਂ ਬਿਲਕੁਲ ਹੋਸ਼ ਨਹੀਂ ਸੀ। ਉਹ ਬਿਲਕੁਲ ਠੰਡੀ ਪੈ ਚੁੱਕੀ ਸੀ। ਮੇਰਾ ਦਿਲ ਬਹੁਤ ਘਬਰਾਉਣ ਲੱਗਿਆ ਸੀ। ਉਸ ਦੀ ਬਿਮਾਰ ਮਾਂ ਸੁੱਤੀ ਪਈ ਸੀ। ਮੈਂ ਸ਼ੀਲਾ ਨੂੰ ਹਸਪਤਾਲ ਲੈ ਕੇ ਜਾਣ ਲੱਗੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ ਕਿ ਜੇ ਇਹ ਗੱਲ ਮੇਰੀ ਮਾਂ ਤੱਕ ਪਹੁੰਚ ਗਈ ਕਿ ਮੈਂ ਸ਼ੀਲਾ ਦੇ ਘਰ ਆਈ ਸੀ ਤਾਂ ਉਹ ਮੈਨੂੰ ਜਾਨ ਤੋਂ ਹੀ ਮਾਰ ਦੇਵੇਗੀ। ਫਿਰ ਅਚਾਨਕ ਮੈਨੂੰ ਰਿਹਾਨ ਦਾ ਖਿਆਲ ਆਇਆ। ਉਹੀ ਮੇਰਾ ਇੱਕ ਦੋਸਤ ਸੀ ਜਿਹੜਾ ਇਸ ਵਕਤ ਮੇਰੀ ਮਦਦ ਕਰਨ ਲਈ ਆ ਸਕਦਾ ਸੀ। ਮੈਂ ਉਸ ਨੂੰ ਫੋਨ ਕੀਤਾ ਤੇ ਹਸਪਤਾਲ ਦਾ ਪਤਾ ਦੱਸਿਆ ਜਿੱਥੇ ਮੈਂ ਸ਼ੀਲਾ ਨੂੰ ਲੈ ਕੇ ਜਾ ਰਹੀ ਸੀ। ਜਦ ਮੈਂ ਹਸਪਤਾਲ ਪਹੁੰਚੀ ਤਾਂ ਉੱਧਰੋਂ ਰਿਹਾਨ ਵੀ ਆ ਗਿਆ ਸੀ। ਫਿਰ ਮੈਨੂੰ ਥੋੜ੍ਹਾ ਸਕੂਨ ਆਇਆ। ਹੁਣ ਮੈਂ ਇਕੱਲੀ ਨਹੀਂ ਸੀ। ਰਿਹਾਨ ਘਬਰਾਉਂਦੇ ਹੋਏ ਪੁੱਛਣ ਲੱਗਿਆ, "ਕੀ ਗੱਲ ਹੈ, ਇਸ ਤਰ੍ਹਾਂ ਅਚਾਨਕ, ਉਹ ਵੀ ਇੱਥੇ ਹਸਪਤਾਲ ਵਿੱਚ, ਸਭ ਠੀਕ ਤਾਂ ਹੈ?" ਮੈਂ ਉਸ ਨੂੰ ਅੱਧੀ ਗੱਲ ਦੱਸ ਦਿੱਤੀ ਸੀ ਕਿ ਮੇਰੀ ਇੱਕ ਦੋਸਤ ਹੈ, ਉਸ ਦੀ ਹਾਲਤ ਬਹੁਤ ਖ਼ਰਾਬ ਹੈ, ਇਸੇ ਲਈ ਉਸ ਨੂੰ ਇੱਥੇ ਲਿਆਉਣਾ ਪੈ ਗਿਆ। ਤੂੰ ਇਸ ਵਕਤ ਇੱਥੇ ਸਭ ਕੁਝ ਸੰਭਾਲ ਲੈ, ਬਾਕੀ ਮੈਂ ਤੈਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਾਰੀ ਕਹਾਣੀ ਬਾਅਦ ਵਿੱਚ ਦੱਸ ਦੇਵਾਂਗੀ। ਅਸੀਂ ਦੋਨਾਂ ਨੇ ਹੀ ਡਾਕਟਰ ਦੇ ਅੱਗੇ ਹੱਥ ਪੈਰ ਜੋੜੇ, ਪਰ ਸਭ ਨੇ ਹੀ ਇਨਕਾਰ ਕਰ ਦਿੱਤਾ ਸੀ, ਕਿਉਂਕਿ ਸ਼ੀਲਾ ਦੀ ਹਾਲਤ ਬਹੁਤ ਹੀ ਨਾਜ਼ੁਕ ਸੀ ਤੇ ਕੋਈ ਵੀ ਡਾਕਟਰ ਇਹ ਕੇਸ ਲੈਣ ਨੂੰ ਤਿਆਰ ਨਹੀਂ ਸੀ। ਰਿਹਾਨ ਨੇ ਫੌਰਨ ਉੱਥੇ ਆਪਣੀ ਜਾਣ ਪਹਿਚਾਣ ਦੇ ਇੱਕ ਡਾਕਟਰ ਨੂੰ ਲੱਭਿਆ ਤਾਂ ਸਾਨੂੰ ਕੁਝ ਤਸੱਲੀ ਹੋਈ। ਉਸ ਨੇ ਫੌਰਨ ਹੀ ਉਸ ਡਾਕਟਰ ਨਾਲ ਗੱਲ ਕੀਤੀ। ਉਸ ਨੇ ਵੀ ਬਹੁਤ ਮੁਸ਼ਕਿਲ ਨਾਲ ਇਹ ਕੇਸ ਹੱਥ ਵਿੱਚ ਲਿਆ ਸੀ। ਸਾਨੂੰ ਡਾਕਟਰ ਨੇ ਇਹੀ ਦੱਸਿਆ ਸੀ ਕਿ ਇਸ ਵਕਤ ਇਸ ਦੀ ਹਾਲਤ ਬਹੁਤ ਹੀ ਨਾਜ਼ੁਕ ਹੈ ਤੇ ਫੌਰਨ ਆਪਰੇਸ਼ਨ ਕਰਨਾ ਪਵੇਗਾ। ਇਸ ਦੀ ਜ਼ਿੰਮੇਵਾਰੀ ਕੌਣ ਲਵੇਗਾ? ਮੈਂ ਤੇ ਰਿਹਾਨ ਤਾਂ ਡਰਨ ਲੱਗੇ ਸੀ। ਮੈਂ ਡਰਦੇ ਹੋਏ ਕਿਹਾ ਕਿ ਤੁਸੀਂ ਕੁਝ ਵੀ ਕਰਕੇ ਇਸ ਦਾ ਆਪਰੇਸ਼ਨ ਕਰ ਦਿਓ। ਉਹ ਕਹਿਣ ਲੱਗੇ ਕਿ ਇਸ ਕੁੜੀ ਦਾ ਪਤੀ ਕਿੱਥੇ ਹੈ ਜਿਹੜਾ ਕਿ ਇਹਨਾਂ ਕਾਗਜ਼ਾਂ 'ਤੇ ਸਾਈਨ ਕਰੇਗਾ? ਮੈਂ ਤਾਂ ਫਿਰ ਤੋਂ ਹੈਰਾਨ ਹੋ ਗਈ ਸੀ, ਹੁਣ ਇਸ ਬੱਚੇ ਦਾ ਬਾਪ ਕਿੱਥੋਂ ਲੈ ਕੇ ਆਈਏ? ਪਰ ਰਿਹਾਨ ਨੇ ਬਿਨਾਂ ਸੋਚੇ ਸਮਝੇ ਹੀ ਉਹਨਾਂ ਪੇਪਰਾਂ 'ਤੇ ਸਾਈਨ ਕਰ ਦਿੱਤੇ ਸਨ। ਉਸ ਵਕਤ ਸਾਡੇ ਦੋਨਾਂ ਕੋਲ ਹੋਰ ਕੋਈ ਰਸਤਾ ਵੀ ਤਾਂ ਨਹੀਂ ਸੀ। ਅਸੀਂ ਤਾਂ ਬਸ ਸ਼ੀਲਾ ਦੀ ਜਾਨ ਬਚਾਉਣਾ ਚਾਹੁੰਦੇ ਸੀ। ਸ਼ੀਲਾ ਨੇ ਪਹਿਲਾਂ ਵੀ ਆਪਰੇਸ਼ਨ ਨਾਲ ਹੀ ਬੱਚੇ ਨੂੰ ਜਨਮ ਦਿੱਤਾ ਸੀ ਤੇ ਹੁਣ ਵੀ ਉਸ ਨੇ ਆਪਣੀ ਜਾਨ 'ਤੇ ਖੇਡ ਕੇ ਬੱਚੇ ਨੂੰ ਜਨਮ ਦਿੱਤਾ। ਪਰ ਸ਼ੀਲਾ ਦੀ ਹਾਲਤ ਬਹੁਤ ਖਰਾਬ ਸੀ। ਉਹ ਜ਼ਿੰਦਗੀ ਅਤੇ ਮੌਤ ਦੇ ਵਿੱਚ ਲੜ ਰਹੀ ਸੀ। ਇਸ ਦੌਰਾਨ ਮੈਂ ਰਿਹਾਨ ਨੂੰ ਸਾਰੀ ਗੱਲ ਦੱਸ ਦਿੱਤੀ ਸੀ ਕਿ ਕਈ ਸਾਲ ਪਹਿਲਾਂ ਇਸ ਕੁੜੀ ਦੀ ਮਾਂ ਸਾਡੇ ਘਰ ਨੌਕਰੀ ਕਰਦੀ ਸੀ। ਫਿਰ ਉਹ ਬਿਮਾਰ ਰਹਿਣ ਲੱਗੀ ਸੀ ਤੇ ਆਪਣੀ ਕੁੜੀ ਸ਼ੀਲਾ ਨੂੰ ਸਾਡੇ ਘਰ ਕੰਮ ਕਰਨ ਲਈ ਲੈ ਕੇ ਆਈ ਸੀ। ਮਾਂ ਤੇ ਪਿਤਾ ਜੀ ਵੀ ਉਸ 'ਤੇ ਤਰਸ ਖਾ ਕੇ ਉਸ ਨੂੰ ਪੈਸੇ ਦੇ ਦਿਆ ਕਰਦੇ ਸਨ। ਦਿਨ ਇਸੇ ਤਰ੍ਹਾਂ ਗੁਜ਼ਰਦੇ ਗਏ। ਮੇਰੀ ਤੇ ਸ਼ੀਲਾ ਦੀ ਚੰਗੀ ਦੋਸਤੀ ਹੋ ਗਈ ਸੀ। ਕਦੇ-ਕਦੇ ਰਾਤ ਨੂੰ ਮੈਂ ਉਸ ਨੂੰ ਆਪਣੇ ਘਰ ਹੀ ਰੋਕ ਲਿਆ ਕਰਦੀ ਸੀ। ਉਸ ਦੀਆਂ ਮਾਸੂਮ ਗੱਲਾਂ ਮੈਨੂੰ ਬਹੁਤ ਹੀ ਪਿਆਰੀਆਂ ਲੱਗਦੀਆਂ ਸਨ। ਸਮਾਂ ਗੁਜ਼ਰਦਾ ਗਿਆ। ਉਹ ਸਤਾਰਾਂ ਸਾਲ ਦੀ ਹੋ ਗਈ ਸੀ ਤੇ ਮੈਂ ਬਾਈ ਸਾਲ ਦੀ। ਹੁਣ ਮੈਂ ਆਪਣੀ ਪੜ੍ਹਾਈ 'ਤੇ ਜ਼ਿਆਦਾ ਧਿਆਨ ਦੇਣ ਲੱਗੀ ਸੀ। ਸ਼ੀਲਾ ਨਾਲ ਮੇਰੀ ਮੁਲਾਕਾਤ ਬਹੁਤ ਘੱਟ ਹੋ ਗਈ ਸੀ। ਅਚਾਨਕ ਉਹਨਾਂ ਦਿਨਾਂ ਵਿੱਚ ਹੀ ਮੇਰੀ ਮਾਂ ਦਾ ਰਵੱਈਆ ਸ਼ੀਲਾ ਪ੍ਰਤੀ ਬਦਲ ਗਿਆ ਸੀ। ਹੁਣ ਉਹ ਉਸ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ ਤੇ ਨਾ ਹੀ ਉਸ ਦੀ ਮੌਜੂਦਗੀ ਘਰ ਵਿੱਚ ਬਰਦਾਸ਼ਤ ਕਰਦੀ ਸੀ। ਪਰ ਆਪਣੀ ਮਾਂ ਦੀ ਬਿਮਾਰੀ ਤੋਂ ਬਾਅਦ ਸ਼ੀਲਾ ਆਪਣੀ ਮਾਂ ਦੀ ਜਗ੍ਹਾ ਸਾਡੇ ਘਰ ਵਿੱਚ ਹੀ ਕੰਮ ਕਰਦੀ ਸੀ, ਕਿਉਂਕਿ ਪਿਤਾ ਜੀ ਨੇ ਉਸ ਨੂੰ ਇਜਾਜ਼ਤ ਦੇ ਦਿੱਤੀ ਸੀ। ਮਾਂ ਚੁੱਪ ਸੀ, ਪਰ ਉਹ ਮੈਨੂੰ ਵੀ ਵਾਰ-ਵਾਰ ਸ਼ੀਲਾ ਤੋਂ ਦੂਰੀ ਬਣਾ ਕੇ ਰੱਖਣ ਲਈ ਕਹਿੰਦੀ ਸੀ। ਤੇ ਫਿਰ ਸ਼ੀਲਾ ਨੇ ਕੁਝ ਅਜਿਹੇ ਕੰਮ ਕੀਤੇ ਕਿ ਸਭ ਕੁਝ ਬਦਲ ਗਿਆ। ਉਹ ਬਿਨਾਂ ਪਤੀ ਤੋਂ ਹੀ ਪ੍ਰੈਗਨੈਂਟ ਹੋ ਗਈ ਸੀ। ਮਾਂ ਨੇ ਉਸ ਨੂੰ ਬਦਕਿਰਦਾਰ ਕਿਹਾ ਤੇ ਘਰ ਤੋਂ ਕੱਢਣ ਲੱਗੀ ਸੀ, ਪਰ ਫਿਰ ਸ਼ੀਲਾ ਦੇ ਮਾਫ਼ੀ ਮੰਗਣ ਤੋਂ ਬਾਅਦ ਮਾਂ ਨੇ ਉਸ ਨੂੰ ਵਾਪਸ ਕੰਮ 'ਤੇ ਰੱਖ ਲਿਆ ਸੀ। ਮਾਂ ਨੂੰ ਇਸ ਗੱਲ 'ਤੇ ਬਹੁਤ ਗੁੱਸਾ ਆਇਆ ਸੀ ਤੇ ਮਾਂ ਦਾ ਸ਼ੀਲਾ ਦੇ ਪ੍ਰਤੀ ਰਵੱਈਆ ਬਹੁਤ ਬੁਰਾ ਹੋ ਗਿਆ ਸੀ। ਪਰ ਫਿਰ ਤੋਂ ਇੱਕ ਸਾਲ ਦੇ ਬਾਅਦ ਜਦ ਸ਼ੀਲਾ ਨੂੰ ਧੱਕੇ ਮਾਰ ਕੇ ਮਾਂ ਨੇ ਘਰ ਤੋਂ ਕੱਢਿਆ ਸੀ ਤਾਂ ਮੈਂ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਮਾਂ ਨੇ ਪਹਿਲਾਂ ਦੀ ਤਰ੍ਹਾਂ ਹੁਣ ਵੀ ਮੈਨੂੰ ਇਸ ਗੱਲ ਤੋਂ ਅਣਜਾਣ ਰੱਖਿਆ ਸੀ। ਪਿਤਾ ਜੀ ਉਹਨਾਂ ਦਿਨਾਂ ਵਿੱਚ ਸ਼ਹਿਰ ਤੋਂ ਬਾਹਰ ਗਏ ਸਨ, ਨਹੀਂ ਤਾਂ ਜੇ ਉਹ ਹੁੰਦੇ ਤਾਂ ਉਹ ਕਦੇ ਵੀ ਸ਼ੀਲਾ 'ਤੇ ਇਹ ਜ਼ੁਲਮ ਨਾ ਹੋਣ ਦਿੰਦੇ। ਐਨੇ ਨੂੰ ਡਾਕਟਰ ਆ ਗਈ ਸੀ ਤੇ ਕਹਿਣ ਲੱਗੀ ਕਿ ਸ਼ੀਲਾ ਨੂੰ ਹੋਸ਼ ਆ ਗਿਆ ਹੈ, ਉਹ ਸਭ ਤੋਂ ਪਹਿਲਾਂ ਕਿਸੇ ਕੰਚਨ ਨੂੰ ਮਿਲਣਾ ਚਾਹੁੰਦੀ ਹੈ। ਮੈਂ ਸ਼ੀਲਾ ਨੂੰ ਮਿਲਣ ਅੰਦਰ ਚਲੀ ਗਈ। ਮੈਂ ਦੇਖਿਆ ਸ਼ੀਲਾ ਦਾ ਸਾਹ ਉਖੜਦਾ ਜਾ ਰਿਹਾ ਸੀ ਤੇ ਉਸ ਦੀ ਹਾਲਤ ਵਿਗੜਦੀ ਜਾ ਰਹੀ ਸੀ। ਉਸ ਨੂੰ ਦੇਖ ਕੇ ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗਾ ਸੀ। ਉਹ ਸ਼ਾਇਦ ਆਪਣੇ ਆਖਰੀ ਸਾਹ ਲੈ ਰਹੀ ਸੀ। ਉਸ ਦੇ ਕੋਲ ਜ਼ਿਆਦਾ ਵਕਤ ਨਹੀਂ ਸੀ। ਉਹ ਤਾਂ ਸ਼ਾਇਦ ਕੁਝ ਹੀ ਸਮੇਂ ਦੀ ਮਹਿਮਾਨ ਸੀ। ਮੈਨੂੰ ਡਰ ਲੱਗਣ ਲੱਗਿਆ ਸੀ ਕਿ ਹੁਣ ਪਤਾ ਨਹੀਂ ਕੀ ਹੋਣ ਵਾਲਾ ਹੈ। ਉਹ ਬਸ ਮੈਨੂੰ ਇੰਨਾ ਹੀ ਕਹਿ ਸਕੀ ਸੀ ਕਿ ਮੇਰੇ ਬੱਚਿਆਂ ਦੀ ਹਿਫਾਜ਼ਤ ਕਰੀਂ। ਉਹ ਸ਼ਖਸ ਕੌਣ ਸੀ ਜਿਸ ਨੇ ਸ਼ੀਲਾ ਦੇ ਨਾਲ ਇਹ ਹਰਕਤ ਕੀਤੀ ਸੀ ਤੇ ਇੰਨੀ ਘੱਟ ਉਮਰ ਵਿੱਚ ਉਸ ਨੂੰ ਇਸ ਹਾਲਤ ਵਿੱਚ ਪਹੁੰਚਾ ਦਿੱਤਾ ਗਿਆ ਸੀ? ਇਸ ਸਭ ਦਾ ਜ਼ਿੰਮੇਵਾਰ ਕੌਣ ਸੀ? ਉਸ ਆਖਰੀ ਸਮੇਂ ਵਿੱਚ ਮੇਰੀ ਤੇ ਸ਼ੀਲਾ ਦੀ ਜਿਹੜੀ ਗੱਲਬਾਤ ਹੋਈ, ਉਸ ਨੂੰ ਸੁਣ ਕੇ ਮੇਰੇ ਹੋਸ਼ ਉੱਡ ਗਏ ਸਨ। ਹੁਣ ਮੈਨੂੰ ਸਮਝ ਆ ਗਿਆ ਸੀ ਕਿ ਬਚਪਨ ਤੋਂ ਹੀ ਸ਼ੀਲਾ ਦੇ ਨਾਲ ਮੇਰੇ ਘਰ ਵਿੱਚ ਜੋ ਹੁੰਦਾ ਆਇਆ, ਉਸ ਦੇ ਪਿੱਛੇ ਕੀ ਵਜ੍ਹਾ ਸੀ। ਮੈਂ ਸ਼ੀਲਾ ਨੂੰ ਤਸੱਲੀ ਦੇਣ ਲੱਗੀ। ਮੇਰੀਆਂ ਅੱਖਾਂ ਵਿੱਚ ਹੰਝੂ ਸਨ। ਮੈਂ ਉਸ ਨੂੰ ਕਿਹਾ ਕਿ ਤੂੰ ਠੀਕ ਹੋ ਜਾਵੇਂਗੀ, ਤੈਨੂੰ ਕੁਝ ਨਹੀਂ ਹੋਵੇਗਾ। ਮੈਂ ਉਸ ਨੂੰ ਕਿਹਾ ਕਿ ਤੇਰਾ ਪਹਿਲਾ ਬੱਚਾ ਕਿੱਥੇ ਹੈ, ਜਲਦੀ ਦੱਸ।
ਸ਼ੀਲਾ ਨੇ ਉਸ ਵਕਤ ਮੈਨੂੰ ਜੋ ਕੁਝ ਦੱਸਿਆ, ਉਸ ਨੂੰ ਸੁਣ ਕੇ ਤਾਂ ਮੈਂ ਸਦਮੇ ਵਿੱਚ ਆ ਗਈ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਫਿਰ ਕੁਝ ਹੀ ਦੇਰ ਵਿੱਚ ਸ਼ੀਲਾ ਦੀਆਂ ਅੱਖਾਂ ਬੰਦ ਹੋਣ ਲੱਗੀਆਂ ਸਨ। ਉਹ ਜ਼ੋਰ-ਜ਼ੋਰ ਦੀ ਸਾਹ ਲੈ ਰਹੀ ਸੀ ਤੇ ਦੇਖਦੇ ਹੀ ਦੇਖਦੇ ਉਹ ਸਾਨੂੰ ਸਭ ਨੂੰ ਛੱਡ ਕੇ ਚਲੇ ਗਈ ਸੀ। ਮੈਂ ਚੀਖਦੀ ਹੀ ਰਹਿ ਗਈ ਸੀ। ਡਾਕਟਰ ਭੱਜ ਕੇ ਆ ਗਏ ਸਨ ਤੇ ਸ਼ੀਲਾ ਦੇ ਮੂੰਹ ਨੂੰ ਸਫੇਦ ਚਾਦਰ ਨਾਲ ਢੱਕ ਦਿੱਤਾ ਗਿਆ ਸੀ। ਮੈਂ ਤੇ ਰਿਹਾਨ ਨੇ ਮਿਲ ਕੇ ਜਿਵੇਂ ਕਿਵੇਂ ਕਰਕੇ ਸ਼ੀਲਾ ਦੇ ਕਿਰਿਆ ਕਰਮ ਦਾ ਬੰਦੋਬਸਤ ਕਰਵਾਇਆ ਤੇ ਜਦ ਉਸ ਦੀ ਮਾਂ ਨੂੰ ਸ਼ੀਲਾ ਦੀ ਮੌਤ ਦਾ ਪਤਾ ਚੱਲਿਆ ਤਾਂ ਉਹ ਇਹ ਸਭ ਬਰਦਾਸ਼ਤ ਨਾ ਕਰ ਸਕੀ। ਇਹ ਖ਼ਬਰ ਸੁਣਦੇ ਹੀ ਉਹ ਵੀ ਇਸ ਦੁਨੀਆ ਤੋਂ ਚਲੇ ਗਈ। ਰਿਹਾਨ ਤੇ ਮੈਂ ਉਹਨਾਂ ਦੋਨਾਂ ਮਾਂ ਬੇਟੀ ਦਾ ਕਿਰਿਆ ਕਰਮ ਕੀਤਾ। ਸ਼ੀਲਾ ਦੀ ਇਹ ਗੱਲ ਮੇਰੇ 'ਤੇ ਕਿਆਮਤ ਢਾਹ ਰਹੀ ਸੀ। ਮੈਂ ਰਿਹਾਨ ਨੂੰ ਸਾਰੀ ਗੱਲ ਦੱਸ ਦਿੱਤੀ ਸੀ। ਹੁਣ ਉਹੀ ਇੱਕ ਇਹੋ ਜਿਹਾ ਇਨਸਾਨ ਸੀ ਜਿਹੜਾ ਮੇਰੀ ਮਦਦ ਕਰ ਸਕਦਾ ਸੀ। ਮੈਂ ਤੇ ਰਿਹਾਨ ਨੇ ਮਿਲ ਕੇ ਇੱਕ ਬਹੁਤ ਵੱਡਾ ਪਲਾਨ ਬਣਾਇਆ ਤੇ ਮੀਡੀਆ ਵਿੱਚ ਇਹ ਖ਼ਬਰ ਆਮ ਕਰ ਦਿੱਤੀ ਕਿ ਸਾਡੇ ਸ਼ਹਿਰ ਦੀ ਇੱਕ ਸਤਾਰਾਂ ਸਾਲ ਦੀ ਨੌਕਰਾਣੀ ਦੇ ਨਾਲ ਹੋਣ ਵਾਲੇ ਜ਼ੁਲਮ ਦੇ ਖਿਲਾਫ਼ ਸਾਨੂੰ ਸਭ ਨੂੰ ਆਵਾਜ਼ ਚੁੱਕਣੀ ਪਵੇਗੀ, ਤਾਂ ਕਿ ਅੱਗੇ ਨੂੰ ਕਦੇ ਵੀ ਘੱਟ ਉਮਰ ਦੀ ਗਰੀਬ ਔਰਤ ਦੇ ਨਾਲ ਇਹ ਜ਼ੁਲਮ ਨਾ ਹੋ ਸਕੇ। ਅਸੀਂ ਇਸ ਨੌਕਰਾਣੀ ਦੇ ਗੁਨਾਹਗਾਰ ਨੂੰ ਜਲਦ ਤੋਂ ਜਲਦ ਸਜ਼ਾ ਦਵਾ ਕੇ ਹੀ ਰਹਾਂਗੇ। ਇਸ ਤਰ੍ਹਾਂ ਦੇਖਦੇ ਹੀ ਦੇਖਦੇ ਸਭ ਕੁਝ ਮੀਡੀਆ ਵਿੱਚ ਬਹੁਤ ਤੇਜ਼ੀ ਨਾਲ ਫੈਲ ਗਿਆ ਸੀ। ਮੈਂ ਜਿਵੇਂ ਹੀ ਘਰ ਪਹੁੰਚੀ ਤਾਂ ਸਭ ਤੋਂ ਪਹਿਲਾਂ ਮੈਨੂੰ ਖ਼ਬਰ ਮਿਲੀ ਕਿ ਪਿਤਾ ਜੀ ਘਰ ਵਾਪਸ ਆ ਗਏ ਹਨ। ਮੈਂ ਸਭ ਤੋਂ ਪਹਿਲਾਂ ਪਿਤਾ ਜੀ ਦੇ ਕਮਰੇ ਵਿੱਚ ਜਾ ਕੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ। ਮੈਂ ਅੱਜ ਫਿਰ ਮਾਂ ਤੇ ਪਿਤਾ ਜੀ ਨੂੰ ਝਗੜਦੇ ਹੋਏ ਦੇਖਿਆ ਸੀ। ਜਦ ਮਾਂ ਨੇ ਮੀਡੀਆ ਦਾ ਨਾਮ ਲਿਆ ਤਾਂ ਪਿਤਾ ਜੀ ਨੇ ਉਹਨਾਂ 'ਤੇ ਬਹੁਤ ਗੁੱਸਾ ਕੀਤਾ। ਪਤਾ ਨਹੀਂ ਉਹ ਕਿਸ ਗੱਲ ਨੂੰ ਲੈ ਕੇ ਇੰਨੀ ਬਹਿਸ ਕਰ ਰਹੇ ਸੀ। ਮੈਨੂੰ ਦੇਖ ਕੇ ਮਾਂ ਤੇ ਪਿਤਾ ਜੀ ਦੋਨੇ ਚੁੱਪ ਹੋ ਗਏ। ਪਿਤਾ ਜੀ ਨੇ ਮੈਨੂੰ ਆਪਣੇ ਗਲੇ ਨਾਲ ਲਗਾਇਆ ਤੇ ਪਿਆਰ ਕੀਤਾ। ਦੂਜੇ ਦਿਨ ਮੈਂ ਰਿਹਾਨ ਨੂੰ ਫੋਨ ਕੀਤਾ ਤੇ ਸਭ ਤੋਂ ਪਹਿਲਾਂ ਮੈਂ ਆਪਣੀ ਮਾਸੀ ਦੇ ਘਰ ਚਲੀ ਗਈ ਸੀ। ਉੱਥੇ ਜਾਂਦੇ ਹੀ ਮੈਂ ਆਪਣੀ ਮਾਸੀ ਦੀ ਬਹੂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ। ਉਹ ਸਭ ਹੈਰਾਨ ਸਨ ਕਿ ਇਹ ਅੱਜ ਅਚਾਨਕ ਇਹ ਕਿਵੇਂ ਮਿਲਣ ਆ ਗਈ। ਜਦ ਮੈਂ ਕਿਹਾ ਕਿ ਮੈਨੂੰ ਉਹਨਾਂ ਨਾਲ ਬਹੁਤ ਜ਼ਰੂਰੀ ਕੰਮ ਹੈ ਤਾਂ ਮਾਸੀ ਨੇ ਮੈਨੂੰ ਉਹਨਾਂ ਨਾਲ ਮਿਲਣ ਦੀ ਇਜਾਜ਼ਤ ਦੇ ਦਿੱਤੀ ਸੀ। ਮੈਂ ਰਿਹਾਨ ਦੇ ਨਾਲ ਜਿਵੇਂ ਹੀ ਉਸ ਨਾਲ ਮੁਲਾਕਾਤ ਕੀਤੀ ਤੇ ਸ਼ੀਲਾ ਦੇ ਬੱਚੇ ਦੇ ਬਾਰੇ ਸਾਰੀ ਜਾਣਕਾਰੀ ਲਈ, ਜਿਹੜਾ ਕਿ ਉਹ ਹੁਣ ਉਸ ਦੇ ਕੋਲ ਰਹਿ ਰਿਹਾ ਸੀ, ਕਿਉਂਕਿ ਉਹ ਬਾਂਝ ਸੀ ਤੇ ਉਸ ਨੇ ਉਹਨਾਂ ਦਿਨਾਂ ਵਿੱਚ ਬੱਚੇ ਦੀ ਜ਼ਿੰਮੇਵਾਰੀ ਲੈ ਲਈ ਸੀ। ਰਿਹਾਨ ਨੇ ਸਾਰੀ ਰਿਕਾਰਡਿੰਗ ਆਪਣੇ ਫੋਨ ਵਿੱਚ ਸੇਵ ਕਰ ਲਈ ਸੀ। ਫਿਰ ਅਸੀਂ ਦੋਨਾਂ ਨੇ ਉਸ ਦੀ ਇਜਾਜ਼ਤ ਲੈ ਕੇ ਬੱਚੇ ਦੇ ਖੂਨ ਦੇ ਸੈਂਪਲ ਲੈ ਕੇ ਉੱਥੋਂ ਆ ਗਏ ਸੀ। ਉਸ ਤੋਂ ਬਾਅਦ ਅਸੀਂ ਜਿਵੇਂ ਹੀ ਹਸਪਤਾਲ ਪਹੁੰਚੇ ਤਾਂ ਉੱਥੇ ਪਹਿਲਾਂ ਹੀ ਅਸੀਂ ਸ਼ੀਲਾ ਦੇ ਪੈਦਾ ਹੋਣ ਵਾਲੇ ਬੱਚੇ ਦੇ ਖੂਨ ਦੇ ਸੈਂਪਲ ਡਾਕਟਰ ਦੀ ਇਜਾਜ਼ਤ ਨਾਲ ਲੈ ਲਏ ਸਨ ਤੇ ਉਹਨਾਂ ਸਭ ਦੇ ਹੀ ਟੈਸਟ ਕਰਵਾਏ। ਹੁਣ ਇੰਤਜ਼ਾਰ ਸਿਰਫ ਰਿਪੋਰਟ ਮਿਲਣ ਦਾ ਸੀ। ਉਧਰ ਦੂਜੇ ਪਾਸੇ ਮੀਡੀਆ ਨੇ ਸ਼ੀਲਾ ਤੇ ਉਸ ਦੀ ਮਾਂ ਦੇ ਨਾਲ ਹੋਏ ਜ਼ੁਲਮ ਦੀ ਧੂਮ ਮਚਾ ਰੱਖੀ ਸੀ। ਇਹ ਸਭ ਦੇਖ ਕੇ ਘਰ ਵਿੱਚ ਮਾਂ ਨੇ ਭੂਚਾਲ ਲਿਆ ਕੇ ਰੱਖਿਆ ਸੀ। ਮਾਂ ਤੇ ਪਿਤਾ ਜੀ ਨੇ ਗੁੱਸੇ ਵਿੱਚ ਘਰ ਦੇ ਕਈ ਨੌਕਰਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਸੀ। ਫਿਰ ਇੱਕ ਦਿਨ ਸਾਡੀ ਮੁਲਾਕਾਤ ਸਾਡੇ ਇਲਾਕੇ ਦੇ ਇੱਕ ਪੰਡਿਤ ਨਾਲ ਹੋਈ। ਉਹਨਾਂ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਜਿਹੜੀ ਹਕੀਕਤ ਸਾਡੇ ਸਾਹਮਣੇ ਆਈ, ਉਸ ਨਾਲ ਸਾਰਾ ਸੱਚ ਖੁੱਲ੍ਹ ਕੇ ਸਾਹਮਣੇ ਆ ਗਿਆ ਸੀ। ਦੂਜੇ ਪਾਸੇ ਰਿਪੋਰਟ ਵੀ ਆਉਣ ਵਾਲੀ ਸੀ, ਜਿਸ ਨਾਲ ਸਾਬਤ ਹੋਣ ਜਾ ਰਿਹਾ ਸੀ ਕਿ ਉਹ ਦੋਨੇ ਬੱਚੇ ਆਪਸ ਵਿੱਚ ਭੈਣ ਭਾਈ ਹਨ। ਪਰ ਜਦ ਮੀਡੀਆ ਦੇ ਸਾਹਮਣੇ ਹਕੀਕਤ ਲਿਆਉਂਦੇ ਸਮੇਂ ਮੈਂ ਖੁਦ ਆਪਣਾ ਬਿਆਨ ਦਿੱਤਾ ਤੇ ਸੱਚਾਈ ਖੁਦ ਰੋਂਦੇ ਹੋਏ ਦੱਸੀ ਕਿ ਮੈਂ ਇਸ ਨੌਕਰਾਣੀ ਸ਼ੀਲਾ ਦੀ ਬਹੁਤ ਚੰਗੀ ਦੋਸਤ ਸੀ। ਉਹ ਬਚਪਨ ਤੋਂ ਹੀ ਮੇਰੇ ਨਾਲ ਰਹਿ ਰਹੀ ਸੀ, ਪਰ ਉਸ ਦੀ ਮਾਂ ਦੀ ਬਿਮਾਰੀ ਦੀ ਵਜ੍ਹਾ ਨਾਲ ਉਹ ਅਕਸਰ ਹੀ ਪਰੇਸ਼ਾਨ ਰਹਿੰਦੀ ਸੀ। ਉਸ ਨੂੰ ਪੈਸਿਆਂ ਦੀ ਸਖਤ ਜ਼ਰੂਰਤ ਰਹਿੰਦੀ ਸੀ। ਇਸ ਗੱਲ ਦਾ ਫਾਇਦਾ ਚੁੱਕ ਕੇ ਪਹਿਲਾਂ ਤਾਂ ਸ਼ੀਲਾ ਦੀ ਖੂਬਸੂਰਤੀ ਦੇ ਪਿੱਛੇ ਪਾਗਲ ਹੋਏ ਉਸ ਆਦਮੀ ਨੇ ਸ਼ੀਲਾ ਨਾਲ ਜ਼ਿਆਦਤੀ ਕੀਤੀ ਤੇ ਫਿਰ ਆਪਣਾ ਗੁਨਾਹ ਛੁਪਾਉਣ ਦੇ ਲਈ ਜ਼ਬਰਦਸਤੀ ਸ਼ੀਲਾ ਨਾਲ ਵਿਆਹ ਕਰਵਾ ਲਿਆ ਤੇ ਜਦ ਉਸ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਤਾਂ ਬਦਨਾਮੀ ਦੇ ਡਰ ਤੋਂ ਉਸ ਨੇ ਸਾਰਾ ਇਲਜ਼ਾਮ ਉਸ ਕੁੜੀ ਅਤੇ ਆਪਣੇ ਹੀ ਘਰ ਦੇ ਕਿਸੇ ਨੌਕਰ ਦੇ ਸਿਰ ਮੜ੍ਹ ਦਿੱਤਾ, ਤਾਂ ਕਿ ਮਾਮਲਾ ਰਫਾ ਦਫਾ ਹੋ ਜਾਵੇ ਤੇ ਉਸ ਬੱਚੇ ਨੂੰ ਹਸਪਤਾਲ ਤੋਂ ਹੀ ਗਾਇਬ ਕਰਵਾ ਕੇ ਆਪਣੇ ਹੀ ਕਿਸੇ ਰਿਸ਼ਤੇਦਾਰ ਨੂੰ ਦੇ ਦਿੱਤਾ ਸੀ। ਤੇ ਫਿਰ ਜਦ ਦੁਬਾਰਾ ਉਹ ਕੁੜੀ ਪ੍ਰੈਗਨੈਂਟ ਹੋਈ ਤਾਂ ਉਸ ਦੌਰਾਨ ਉਹ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ। ਉਹ ਇਸ ਤੋਂ ਬਿਲਕੁਲ ਅਣਜਾਣ ਸੀ। ਜਦ ਤੱਕ ਉਹ ਵਾਪਸ ਆਇਆ, ਸਾਰਾ ਮਾਮਲਾ ਉਸ ਦੀ ਸਮਝ ਤੋਂ ਬਾਹਰ ਹੋ ਚੁੱਕਾ ਸੀ, ਕਿਉਂਕਿ ਮੀਡੀਆ ਤੇ ਖਬਰ ਫੈਲ ਚੁੱਕੀ ਸੀ। ਉਹ ਆਦਮੀ ਹੋਰ ਕੋਈ ਨਹੀਂ ਸੀ, ਸਗੋਂ ਮੇਰਾ ਆਪਣਾ ਹੀ ਬਾਪ ਸੀ, ਜਿਹੜਾ ਪਹਿਲਾਂ ਉਸ ਬੱਚੀ ਦੇ ਨਾਲ ਗੁਨਾਹ ਕਰਦਾ ਰਿਹਾ ਤੇ ਫਿਰ ਉਸ ਗੁਨਾਹ ਨੂੰ ਛੁਪਾਉਣ ਦੇ ਲਈ ਵਿਆਹ ਕਰਵਾਇਆ ਤੇ ਫਿਰ ਜਦ ਉਸ ਕੁੜੀ ਨੇ ਹਿੰਮਤ ਕਰਕੇ ਉਸ ਅਮੀਰਜ਼ਾਦੇ ਦੇ ਖਿਲਾਫ ਆਵਾਜ਼ ਚੁੱਕੀ ਤਾਂ ਉਸ ਨੇ ਆਪਣੇ ਹੀ ਘਰ ਦੇ ਇੱਕ ਨੌਕਰ ਦੇ ਨਾਲ ਉਸ ਕੁੜੀ ਨੂੰ ਬਦਨਾਮ ਕਰ ਦਿੱਤਾ ਤੇ ਆਪਣੀ ਪਤਨੀ ਦੇ ਹੱਥੋਂ ਧੱਕੇ ਦੇ ਕੇ ਉਸ ਕੁੜੀ ਨੂੰ ਘਰ ਤੋਂ ਕਢਵਾ ਦਿੱਤਾ। ਮੇਰੇ ਪਿਤਾ ਜੀ ਤਾਂ ਗੁਨਾਹਗਾਰ ਹੈ ਹੀ ਸੀ, ਪਰ ਇਸ ਦੇ ਨਾਲ ਹੀ ਮੇਰੀ ਮਾਂ ਵੀ ਬਰਾਬਰ ਹੀ ਇਸ ਗੁਨਾਹ ਵਿੱਚ ਸ਼ਾਮਲ ਸੀ। ਉਹ ਇਹ ਹਕੀਕਤ ਬਹੁਤ ਪਹਿਲਾਂ ਹੀ ਜਾਣ ਚੁੱਕੀ ਸੀ, ਪਰ ਉਸ ਨੇ ਆਪਣੇ ਪਤੀ ਦੇ ਗੁਨਾਹ ਤੇ ਪਰਦਾ ਪਾਉਣ ਦੇ ਲਈ ਉਸ ਵਿਚਾਰੀ ਤੇ ਜ਼ੁਲਮਾਂ ਦੇ ਪਹਾੜ ਤੋੜ ਦਿੱਤੇ। ਮੇਰੇ ਬਿਆਨ ਨੇ ਮੀਡੀਆ ਨੂੰ ਹਿਲਾ ਕੇ ਰੱਖ ਦਿੱਤਾ ਸੀ ਕਿ ਸਗੀ ਬੇਟੀ ਨੇ ਖੁਦ ਆਪਣੇ ਬਾਪ ਦੇ ਖਿਲਾਫ ਬਿਆਨ ਦੇ ਕੇ ਸੱਚਾਈ ਤੋਂ ਪਰਦਾ ਹਟਾ ਦਿੱਤਾ ਤੇ ਉਸ ਨੌਕਰਾਣੀ ਸ਼ੀਲਾ ਦੇ ਨਾਲ ਹੋਏ ਜ਼ੁਲਮ ਦੇ ਖਿਲਾਫ ਗਵਾਹੀ ਦਿੱਤੀ, ਜਿਹੜੀ ਆਪਣੀ ਜਾਨ ਤੋਂ ਹੱਥ ਧੋ ਬੈਠੀ ਸੀ। ਉਸ ਦੇ ਬਾਅਦ ਪੁਲਿਸ ਨੇ ਫੌਰਨ ਹੀ ਮੇਰੇ ਪਿਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਸੀ। ਮੇਰੀ ਮਾਂ ਸ਼ਰਮਿੰਦਗੀ ਦੀ ਵਜ੍ਹਾ ਨਾਲ ਮੇਰੇ ਨਾਲ ਅੱਖ ਨਹੀਂ ਮਿਲਾ ਪਾ ਰਹੀ ਸੀ। ਅੱਜ ਮੈਨੂੰ ਉਸ ਸ਼ਖਸ ਨੂੰ ਬਾਪ ਕਹਿੰਦੇ ਹੋਏ ਵੀ ਸ਼ਰਮ ਆਉਂਦੀ ਹੈ, ਜਿਹੜਾ ਘਰ ਵਿੱਚ ਸਭ ਦੇ ਸਾਹਮਣੇ ਤਾਂ ਸ਼ੀਲਾ ਨੂੰ ਬੇਟੀ ਦੀ ਤਰ੍ਹਾਂ ਬੁਲਾਉਂਦਾ ਅਤੇ ਪਿਆਰ ਕਰਦਾ ਸੀ ਤੇ ਰਾਤ ਦੇ ਹਨੇਰੇ ਵਿੱਚ ਭੇੜੀਏ ਦੇ ਰੂਪ ਵਿੱਚ ਆ ਜਾਂਦਾ ਸੀ। ਮੈਂ ਹੁਣ ਉਸ ਘਰ ਵਿੱਚ ਨਹੀਂ ਰਹਿਣਾ ਚਾਹੁੰਦੀ ਸੀ, ਇਸ ਲਈ ਮੈਂ ਰਿਹਾਨ ਦੇ ਨਾਲ ਵਿਆਹ ਕਰਵਾ ਕੇ ਹਮੇਸ਼ਾ ਲਈ ਉਸ ਘਰ ਵਿੱਚੋਂ ਚਲੀ ਗਈ ਸੀ। ਸ਼ੀਲਾ ਦੇ ਨਾਲ ਹੋਏ ਜ਼ੁਲਮ ਨੇ ਉਸ ਦੀ ਜ਼ਿੰਦਗੀ ਤਾਂ ਖਰਾਬ ਕਰ ਹੀ ਦਿੱਤੀ ਸੀ, ਉਹ ਤਾਂ ਮਰ ਚੁੱਕੀ ਸੀ, ਪਰ ਮੇਰੇ ਮਾਤਾ-ਪਿਤਾ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਵੀ ਤਬਾਹ ਕਰ ਲਈਆਂ ਸਨ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।